ਸਤਿ ਸ੍ਰੀ ਅਕਾਲ ਦੋਸਤੋ, ਉਹੀ ਗੱਲ ਹੋਈ ਜਿਹੜੀ ਆਪਾਂ ਸੋਚਦੇ ਸੀ। ਸੋ
ਅਕਾਲੀ ਦਲ ਤੇ ਬੀਜੇਪੀ ਦਾ ਹੋ ਗਿਆ ਵਿੱਚੋਂ ਵਿੱਚ ਗਠਬੰਧਨ।
ਯਾਰ ਯਾਰ ਹੀ ਹੁੰਦੇ ਨੇ ਯਾਰ, ਜਿੰਨਾ ਮਰਜ਼ੀ ਨਾਰਾਜ਼ ਹੋ ਜਾਣ, ਜਿੰਨਾ ਮਰਜ਼ੀ ਰੁੱਸ ਜਾਣ, ਗੁੱਸੇ ਹੋ ਜਾਣ, ਇੱਕ ਦਿਨ ਫੇਰ ਮਿਲ ਹੀ ਜਾਂਦੇ ਨੇ ਔਰ ਪੁਰਾਣਾ ਪਿਆਰ ਔਰ ਪੁਰਾਣੀ ਯਾਰੀ ਕਦੀ ਨਹੀਂ ਭੁੱਲਦੀ। ਸੋ ਅਕਾਲੀ ਦਲ ਤੇ ਬੀਜੇਪੀ ਦਾ ਬਹੁਤ ਪੁਰਾਣਾ ਸਾਥ ਹੈ, ਯਾਰੀ ਹੈ, ਦੋਸਤੀ ਹੈ, ਪੁਰਾਣਾ ਜਿਵੇਂ ਪੰਜਾਬੀ 'ਚ ਕਹਿ ਦਿੰਦੇ ਆ ਵਾਹ ਹੈ। ਸੋ ਐਮਪੀ ਦੀਆਂ ਚੋਣਾਂ ਤੇ ਜਿੱਥੇ ਜਿੱਥੇ ਅਕਾਲੀਆਂ ਦਾ ਗੜ੍ਹ ਹੋਊਗਾ ਉੱਥੇ ਉੱਥੇ ਅਕਾਲੀ ਦਲ ਦੇ ਬੰਦੇ ਖਲੋਣਗੇ ਔਰ ਜਿੱਥੇ ਬੀਜੇਪੀ ਦਾ ਗੜ੍ਹ ਜਿਵੇਂ ਆਹ ਪੈ ਜਾਂਦਾ ਹੁਸ਼ਿਆਰਪੁਰ, ਪਠਾਨਕੋਟ ਏਰੀਆ, ਹੋ ਸਕਦਾ ਜਲੰਧਰ ਦੇ ਏਰੀਏ 'ਚ ਵੀ, ਇੱਥੇ ਜੇ ਆਪਣਾ ਬੀਜੇਪੀ ਖਿਲਾਰੂਗੀ ਔਰ ਬਾਕੀ ਮਿਲ ਕੇ ਚੋਣਾਂ ਲੜ ਲੈਣ ਤਾਂ ਵਧੀਆ ਰਹਿਣਗੇ। ਸੋ ਜੇ ਇਹ ਇਕੱਠੇ ਨਾ ਹੁੰਦੇ ਤਾਂ ਦੁਰਦਸ਼ਾ ਦੋਨਾਂ ਦੀ ਬਹੁਤ ਮਾੜੀ ਹੋਣੀ ਸੀ, ਕਿਉਂਕਿ ਕਾਂਗਰਸ ਦੀ ਵੀ ਸਥਿਤੀ ਬਾਹਲੀ ਚੰਗੀ ਨਹੀਂ ਹੈਗੀ, ਅਕਾਲੀਆਂ ਦੀ ਵੀ ਚੰਗੀ ਨਹੀਂ ਔਰ ਪੰਜਾਬ ਵਿੱਚ ਬੀਜੇਪੀ ਨੂੰ ਕੋਈ ਨਹੀਂ ਪੁੱਛਦਾ। ਤੇ ਆਮ ਆਦਮੀ ਇੱਕ ਮੌਕੇ ਤੇ ਸਰਕਾਰ ਇਹਨਾਂ ਦੀ, ਇਹਦਾ ਇਹਨਾਂ ਨੇ ਫਾਇਦਾ ਚੁੱਕ ਜਾਣਾ ਸੀ। ਬਾਕੀ ਲੋਕ ਇਹਨਾਂ ਤੋਂ ਦੁਖੀ ਤਾਂ ਬਹੁਤ ਨੇ ਹੱਦੋਂ ਜ਼ਿਆਦਾ, ਪਰ ਲੋਕ ਆਪਣੇ ਪੰਜਾਬੀ ਯਾਰ ਗੁੱਸਾ ਵੀ ਬੜਾ ਛੇਤੀ ਕਰ ਜਾਂਦੇ ਨੇ ਤੇ ਭੁੱਲ ਵੀ ਬੜੇ ਛੇਤੀ ਜਾਂਦੇ ਨੇ। ਇਹਨਾਂ ਦੇ ਵਿੱਚ ਇੱਕ ਇਹ ਖਾਸੀਅਤ ਵੀ ਹੈ ਤੇ ਔਗਣ ਵੀ ਹੈ। ਸੋ ਹੁਣ ਵੋਟਾਂ ਦੇ ਵਿੱਚ ਜਿਹੜਾ ਵੀ ਹੋਣਾ, ਆਪੋ ਆਪਣੀਆਂ ਪਾਰਟੀਆਂ ਨੇ ਝੂਠ ਅਜਮਾਇਸ਼ ਕਰੀ ਜਾਣੀ ਹੈ। ਅਕਾਲੀਆਂ ਨੇ ਆਮ ਆਦਮੀ ਤੇ ਦੋਸ਼ ਲਾਈ ਜਾਣੇ ਨੇ ਜੀ ਇਹਨਾਂ ਨੇ ਨਸ਼ਾ ਖਤਮ ਨਹੀਂ ਕੀਤਾ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦਿੱਤਾ, ਇਹਨਾਂ ਨੇ ਸੜਕਾਂ ਦਾ ਵਿਕਾਸ ਨਹੀਂ ਕੀਤਾ। ਸੋ ਜਿੱਥੇ ਸੜਕਾਂ ਦੇ ਵਿਕਾਸ ਦੀ ਗੱਲ ਆ ਗਈ ਹੈ, ਇਹਨਾਂ ਨੂੰ ਬੈਠਿਆਂ 3 ਸਾਲ ਹੋ ਗਏ, ਇਹਨਾਂ ਨੇ 1 ਰੁਪਈਆ ਨਹੀਂ ਲਾਇਆ ਇੱਧਰ। ਆਹ ਸਾਡੀ ਵੀ ਰਾਹੋਂ ਰੋਡ ਵਾਲੀ ਸੜਕ ਜਿਹੜੀ ਆ, ਆਹ ਐਮਪੀ ਦੀਆਂ ਵੋਟਾਂ ਨਾ ਆਉਂਦੀਆਂ ਤਾਂ ਬਣਨੀ ਨਹੀਂ ਸੀ। ਅਜੇ ਵੀ ਗਿੱਦੜ ਖੋਭਾ ਪਾਇਆ ਹੋਇਆ ਇਹਨਾਂ ਨੇ, 2 ਮਹੀਨੇ ਹੋ ਗਏ। ਇਹ ਨਾ ਸੜਕ ਸਿਰੇ ਚੜ੍ਹ ਰਹੀ ਹੈ ਔਰ ਨਾ ਲੋਕਾਂ ਦੀ ਜਾਨ ਛੁੱਟ ਰਹੀ ਹੈ। ਬਹੁਤ ਬੁਰਾ ਹਾਲ, ਤੋੜ ਭੰਨ ਇਹਨਾਂ ਨੇ ਕਰ ਰੱਖੀ ਹੈ ਔਰ ਉਹ ਬਣਾਉਣੀ ਇਹਨਾਂ ਨੂੰ ਪੈਣੀ ਹੈ ਔਰ ਸਾਨੂੰ ਪਤਾ ਹੈ ਕਿਉਂ ਬਣ ਰਹੀ ਹੈ। ਇਹ ਸਿਰਫ ਐਮਪੀ ਦੀਆਂ ਵੋਟਾਂ ਕਰਕੇ ਬਣ ਰਹੀ ਹੈ, ਵਰਨਾ ਅਜੇ ਨਹੀਂ ਸੀ ਬਣਨੀ। ਸੋ ਸਾਡੇ ਇਸ ਏਰੀਏ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਨਸ਼ਾ ਜਿਹੜਾ ਚਰਮ ਤੇ ਹੈ, ਜ਼ੋਰਾਂ ਤੇ ਹੈ। ਇੱਥੋਂ ਤੱਕ ਕਿ ਇਹਨੂੰ ਜਿਹਨੇ ਰੋਕਣਾ ਉਹ ਵੀ ਲਿਪਤ ਹੋ ਚੁੱਕੇ ਨੇ। ਕਈ ਪੁਲਿਸ ਕਰਮੀ ਵੀ ਇਸ ਨਸ਼ੇ ਦੀ ਵਰਤੋਂ ਕਰਨ ਲੱਗ ਗਏ ਨੇ। ਸੋ ਵੀਰੋ, ਭਰਾਵੋ, ਪੰਜਾਬੀਓ, ਪੰਜਾਬ ਦੇ ਵਿੱਚੋਂ ਇਹ ਨਸ਼ਾ ਖਤਮ ਨਹੀਂ ਹੋਣਾ। ਮੈਂ ਇੱਕ ਦਿਨ ਅੰਕੜਾ ਲਾਇਆ ਸੀਗਾ, ਮੈਂ ਸਾਰੇ ਪੰਜਾਬ ਦੀਆਂ ਖਬਰਾਂ ਸੁਣੀਆਂ ਤੇ ਜਿਹੜੀਆਂ ਮੌਤਾਂ ਨਸ਼ੇ ਨਾਲ ਹੋਈਆਂ ਸੀ ਉਸ ਦਿਨ 13 ਨਿਕਲੀਆਂ, ਅਗਲੇ ਦਿਨ 10, ਉਦੋਂ ਅਗਲੇ ਦਿਨ 12 ਤੇ ਕਦੀ 18, ਕਦੀ 17। ਮੈਨੂੰ 15-20 ਦਿਨ ਹੋ ਗਏ ਨਸ਼ੇ ਕਾਰਨ ਮੌਤਾਂ ਹੁੰਦੀਆਂ ਤੇ ਸੋ ਅੰਕੜਾ ਮੈਂ ਟੋਟਲ ਮਿਲਾ ਇਹੀ ਲੈ ਲਿਆ, ਕਦੀ 5 ਤੇ ਕਦੀ 7 ਦਾ ਵਾਧਾ ਘਾਟਾ ਦੜਾ ਸੌਦਾ ਵੀ ਘੱਟੋ ਘੱਟ 10 ਮੌਤਾਂ ਰੋਜ਼ ਦੀਆਂ ਨਸ਼ੇ ਕਾਰਨ ਹੋ ਰਹੀਆਂ ਨੇ ਪੰਜਾਬੀ ਨੌਜਵਾਨ ਯੁਵਕਾਂ ਦੀਆਂ। ਜੇ 10 ਮੌਤਾਂ ਰੋਜ਼ ਦੀਆਂ ਪੂਰੇ ਪੰਜਾਬ 'ਚ ਨਸ਼ੇ ਨਾਲ ਨੇ ਤੇ ਮਹੀਨੇ ਦੀਆਂ ਹਿਸਾਬ ਲਾ ਲਓ ਤੁਸੀਂ ਕਿੰਨੀਆਂ ਹੋ ਗਈਆਂ, ਹਨਾ? 30 ਨਾਲ ਗੁਣਾ ਕਰ ਦਿਓ, 300 ਹੋ ਗਈਆਂ। ਹੁਣ ਇਹਨਾਂ ਨੂੰ 365 ਨਾਲ ਗੁਣਾ ਕਰ ਦਿਓ, ਔਰ ਇਹ ਆંકੜਾ ਫਿਰ ਵੀ ਅੱਗੇ ਵੱਧਦਾ ਹੈ, ਜਾਂਦਾ ਹੈ, ਅਤੇ ਇਹ ਬਹੁਤ ਵੱਡਾ ਅੰਕੜਾ ਹੈ ਕਿ ਜਿਹੜੇ ਇਹ ਮਾਵਾਂ ਦੇ ਪੁੱਤ ਕਿਹੜੇ ਲੇਖੇ ਲੱਗ ਰਹੇ, ਨਾ ਇਹ ਫੌਜ ਵਿੱਚ, ਨਾ ਇਹ ਕਿਸੇ ਜੰਗ ਵਿੱਚ, ਨਾ ਇਹ ਦੇਸ਼ ਦੀ ਆਜ਼ਾਦੀ ਲਈ। ਇਹ ਸੋ ਇਹ ਇਹਨਾਂ ਨੂੰ ਕਿਹੜੀ ਕੈਟਾਗਰੀ 'ਚ ਪੈ ਰਹੇ ਨੇ? ਇਹ ਨਸ਼ੇ ਦੀ ਦਲਦਲ ਦੇ ਵਿੱਚ ਐਡੇ ਐਡੇ ਸੋਹਣੇ ਗੱਭਰੂ ਮਾਵਾਂ ਦੇ ਪੁੱਤ, ਜਿਹੜੀਆਂ ਕੌਮਾਂ ਅੱਜ ਤੱਕ ਦੁਸ਼ਮਣ ਨਾਲ ਲੋਹਾ ਲੈਂਦੀਆਂ ਰਹੀਆਂ ਹੋਣ, ਜਿਹੜੀਆਂ ਕੌਮਾਂ ਨੇ ਦੁਸ਼ਮਣਾਂ ਦੇ ਦੰਦ ਖੱਟੇ ਕਰੇ ਹੋਣ, ਜਿਹੜੀ ਕੌਮ ਨੇ ਦੁਸ਼ਮਣ ਦੇ ਨੱਕ ਚੰਗੀ ਤਰ੍ਹਾਂ ਭੰਨੇ ਹੋਣ, ਔਰ ਹੁਣ ਵੀ ਕੁੱਲ 2% ਅੱਜ ਉਹ ਨਸ਼ੇ ਖਾ ਖਾ ਕੇ ਜਦੋਂ ਮਰ ਰਹੀ ਹੈ ਤਾਂ ਬੜਾ ਅਫਸੋਸ ਹੋ ਰਿਹਾ। ਔਰ ਜਿਹੜੇ ਵੀਰ, ਜਿਹੜੇ ਭਰਾ, ਜਿਹੜੇ ਬੱਚੇ ਬਾਹਰ ਕੈਨੇਡਾ, ਅਮਰੀਕਾ, ਆਹ ਆਸਟ੍ਰੇਲੀਆ, ਯੂਕੇ ਇਹੋ ਜਿਹੇ ਕੰਟਰੀਆਂ ਵਿੱਚ ਸੈੱਟ ਹੋ ਰਹੇ ਨੇ, ਕੁਛ ਯੂਰਪ ਵਿੱਚ, ਤਾਂ ਬੜੀ ਖੁਸ਼ੀ ਹੁੰਦੀ ਹੈ ਵੀ ਠੀਕ ਹੈ ਵੀਰੋ, ਨਿਕਲੋ ਤੁਸੀਂ ਇੱਥੋਂ। ਇੱਥੇ ਜਿਹੜਾ ਨਸ਼ੇ ਕਾਰਨ ਬਹੁਤ ਜ਼ਿਆਦਾ ਡਰ ਲੱਗਦਾ ਕਿ ਬੱਚਾ ਜਦੋਂ ਜਵਾਨ ਹੋ ਜਾਵੇ ਵੀ ਇਹ ਕਿਹੜੇ ਕਿਤੇ ਗਲਤ ਰਾਹ ਨਾ ਪੈ ਜੇ। ਅਤੇ ਬਾਕੀ ਇੱਥੇ ਬਾਕੀ ਨੌਕਰੀ ਦਾ ਜਾਂ ਕੋਈ ਹੋਰ ਵਿਕਾਸ ਜਾਂ ਤਰੱਕੀ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ, ਇੱਥੇ ਬਹੁਤ ਔਖਾ ਹੋ ਗਿਆ। ਸੋ ਹਿੰਦੁਸਤਾਨ ਬਹੁਤ ਦਲਦਲ ਵਿੱਚ ਫਸਿਆ ਹੋਇਆ। ਇੱਥੋਂ ਦੇ ਜਿੰਨੀ ਇਹਦੀ ਕਮਾਈ ਹੈ ਹਿੰਦੁਸਤਾਨ ਦੀ, ਜਿੰਨਾ ਇਹਦਾ ਧਨ ਦੌਲਤ ਹੈ, ਇਹ ਗਰੀਬ ਕਿਉਂ ਹੋਇਆ? ਇਹ ਜਨਤਾ ਨੇ ਨਹੀਂ ਕੀਤਾ, ਇਹਨੂੰ ਨੇਤਿਆਂ ਨੇ ਕੀਤਾ। ਸੋ ਹਿੰਦੁਸਤਾਨ ਦੇ ਨੇਤੇ ਨੂੰ ਲੁੱਟ ਕੇ ਖਾ ਗਏ ਔਰ ਕਰਪਟ ਦੇਸ਼ ਹੈ। ਇੱਥੋਂ ਦਾ ਸ਼ਾਸਨ, ਪ੍ਰਸ਼ਾਸਨ, ਪੁਲਿਸ, ਥਾਣੇ, ਚੌਂਕੀਆਂ, ਤਹਿਸੀਲਾਂ, ਕਚਹਿਰੀਆਂ 'ਚ ਲੁੱਟ ਮੱਚੀ ਹੋਈ ਹੈ। ਸੋ ਗਰੀਬ ਬੰਦੇ ਦੀ ਮੌਤ ਬਿਨਾਂ ਇਲਾਜ ਤੋਂ ਹੋ ਰਹੀ ਹੈ। ਇਹ ਦੇਸ਼ ਜਿਹੜਾ ਹੈ, ਇਹਨੂੰ ਚਲਾਉਣ ਵਾਲੇ ਸਹੀ ਨਹੀਂ। ਜਿੰਨਾ ਚਿਰ ਇਹਨੂੰ ਚਲਾਉਣ ਵਾਲੇ ਸਹੀ ਨਹੀਂ ਆਉਂਦੇ, ਉਨਾ ਚਿਰ ਇੱਥੇ ਕੁਛ ਨਹੀਂ ਜੇ ਲੱਭਣਾ। ਨਿਕਲ ਜੋ ਜਿਹੜਾ ਜਿਹਦਾ ਜਿਹਦਾ ਵਾਹ ਲੱਗਦਾ। ਸੋ ਗੱਲ ਸੀਗੀ ਆਮ ਆਦਮੀ ਦੀ। ਸੋ ਆਮ ਆਦਮੀ ਹੁਣ ਕਿਹੜੇ ਮੂੰਹ ਨਾਲ ਨੇਤੇ, ਇੱਕ ਬੇਸ਼ਰਮ ਲੋਕ ਨੂੰ ਜਿਹੜਾ ਬੰਦਾ ਹੁੰਦਾ ਹੈ ਉਹੀ ਨੇਤਾਗਿਰੀ ਚਾਹੁੰਦਾ ਹੈ। ਹੁਣ ਇਹਨਾਂ ਨੇ ਜਾ ਕੇ ਆਉਣਾ ਵੀ ਦੇਖੋ ਅਸੀਂ ਆਹ ਕਰਤਾ, ਪੰਜਾਬ 'ਚ ਇੰਝ ਕਰਤਾ, ਕੀ ਕਰਤਾ? ਇਹਨਾਂ ਤੋਂ ਜਦੋਂ ਹੁਣ ਆਉਣਗੇ ਸਵਾਲ ਪੁੱਛਿਓ ਵੀ ਤੁਸੀਂ ਕੀਤਾ ਕੀ ਹੈ, ਕੀ ਤੁਸੀਂ ਸੜਕਾਂ ਬਣਵਾਤੀਆਂ, ਕੀ ਤੁਸੀਂ ਪੁਲ ਬਣਵਾਤੇ, ਕਿੰਨੀਆਂ ਕੁ ਤੁਸੀਂ ਯੂਨੀਵਰਸਿਟੀਆਂ ਬਣਾਤੀਆਂ, ਕਿੰਨੀਆਂ ਕੁ ਤੁਸੀਂ ਨੌਕਰੀਆਂ ਦੇਤੀਆਂ, ਕਿੰਨਾ ਕੁ ਤੁਸੀਂ ਵਿਕਾਸ ਕਰਤਾ, ਕਿੰਨਾ ਕੁ ਤੁਸੀਂ ਕਿਸਾਨਾਂ ਲਈ ਕੁਛ ਕਰਤਾ ਹੈ। ਇਹਨਾਂ ਤੋਂ ਇਹ ਵੀ ਪੁੱਛਿਓ ਕਿ ਨਸ਼ੇ ਦਾ ਜਿਹੜਾ ਬਿਜ਼ਨਸ ਹੈ ਇਹ ਕਿਉਂ ਨਹੀਂ ਬੰਦ ਹੋਇਆ, ਕਿਉਂ ਨਹੀਂ ਬੰਦ ਹੋ ਰਿਹਾ ਇਹ? ਇਹ ਦਿਨ ਬ ਦਿਨ ਵੱਧਦਾ ਹੀ ਕਿਉਂ ਜਾ ਰਿਹਾ? ਇਹ ਨਸ਼ਾ ਕਿਉਂ ਨਹੀਂ ਖਤਮ ਕਰਦੇ ਤੁਸੀਂ? ਕਿਉਂ ਤੁਹਾਡੀ ਪੁਲਿਸ ਇਹਨਾਂ ਨੂੰ ਨਹੀਂ ਫੜਦੀ? ਕਿਉਂ ਫੜਨ ਤੋਂ ਬਾਅਦ ਇਹਨਾਂ ਨੂੰ ਛੱਡ ਦਿੰਦੀ ਹੈ? ਇਹਨਾਂ ਤੋਂ ਸੜਕਾਂ ਦਾ ਹਿਸਾਬ ਲਿਓ, ਇਹਨਾਂ ਤੋਂ ਆਹ ਜਿਹੜੇ ਮੁੰਡੇ ਡਿਬਰੂਗੜ੍ਹ ਤੁੰਨੇ ਗਏ ਨੇ, ਉਹ ਸਿੱਖੋ ਤੁਸੀਂ ਭੁੱਲ ਜਾਂਦੇ ਹੋ, ਇਹਨਾਂ ਦਾ ਵੀ ਹਿਸਾਬ ਲਿਓ ਵੀ ਉਹ ਕਿੱਡਾ ਕੁ ਵੱਡਾ ਕ੍ਰਾਈਮ ਸੀ ਉਹਨਾਂ ਦਾ, ਉਹਨਾਂ 'ਤੇ NSA ਲਾਤੀ ਹੈ, ਉਹਨਾਂ 'ਤੇ ਡਬਲ ਡਬਲ NSA ਲੱਗਣ ਨੂੰ ਫਿਰਦੀ ਆ, ਉਹਨਾਂ ਨੂੰ ਉੱਥੇ ਹੀ ਗਲਾ ਗਲਾ ਕੇ ਇਹਨਾਂ ਨੇ ਮਾਰਨਾ। ਸੋ ਕੰਮ ਸੈਂਟਰ ਨੇ ਕੀਤਾ, ਕਰਾਇਆ ਇਹਨਾਂ ਨੇ ਹੈ, ਕੇਜਰੀਵਾਲ ਨੇ ਕਬੂਲਿਆ ਵੀ ਸੀ, ਪਰ ਤੁਸੀਂ ਭੁੱਲ ਜਾਣਾ। ਸਾਡੀ ਕੌਮ ਜਿਹੜੀ ਹੈ ਇਹ ਯੋਧਿਆਂ ਸੂਰਮਿਆਂ ਦੀ ਕੌਮ ਸੀ, ਪਰ ਹੁਣ ਨਿਕੰਮਿਆਂ ਦੀ ਕੌਮ ਤਾਂ ਹੀ ਕਹਿਲਾਉਂਦੀ ਹੈ ਕਿਉਂਕਿ ਇਹਦੇ ਵਿੱਚ 25% ਬੰਦੇ ਨੇ ਜਿਹੜੇ ਇਹ ਚੀਜ਼ ਨੂੰ ਯਾਦ ਰੱਖਦੇ ਨੇ, ਬਾਕੀ ਦਾਲ ਪੀਣੇ ਸਭ ਭੁੱਲ ਜਾਂਦੇ ਨੇ। ਅਤੇ ਉਹਨਾਂ ਦਾ ਕੋਈ ਇਲਾਜ ਵੀ ਨਹੀਂ ਹੈਗਾ, ਉਹਨਾਂ ਦਾ ਇਲਾਜ ਹੈ ਜੂਤ ਹੈ। ਜਦੋਂ ਕੋਈ ਸਮਾਂ ਬਦਲਿਆ ਤਾਂ ਉਹਨਾਂ ਨੂੰ ਵੀ ਜੂਤ ਖੜਕਿਆ, ਫਿਰ ਉਹਨਾਂ ਦੀ ਅੱਖਾਂ ਖੁੱਲ੍ਹਣਗੀਆਂ। ਸੋ ਪੰਜਾਬ ਦਾ ਹਾਨੀ ਚਾਰੇ ਪਾਸੇ ਹੋ ਰਹੀ ਹੈ। ਆਪਣਾ ਪੰਜਾਬ ਦਾ ਆ ਜਿਹੜੀ ਹੈ ਮੁੱਖ ਮੰਤਰੀ, ਇਹਨੇ ਐਲਾਨ ਕੀਤਾ 13 ਦੇ 13 ਹੱਥ ਸਾਡੇ ਤੇ ਰੱਖ ਦਿਓ। ਤੁਹਾਡੇ ਤੇ 92 ਰੱਖੇ ਸੀ, ਤੁਹਾਡਾ ਫਿਰ ਵੀ ਤੁਹਾਨੂੰ ਅਕਲ ਨਾ ਆਈ ਹੈ। ਤੁਸੀਂ ਪੰਜਾਬ ਨੂੰ ਹੀ ਉਲਟਾ ਰਾਹ ਪਾਤਾ, ਤੁਸੀਂ ਕੌਮ ਨੂੰ ਹੀ ਆਪਣੀ ਨੂੰ ਉਜਾੜਨਾ ਸ਼ੁਰੂ ਕਰਤਾ। ਤੁਸੀਂ ਪੰਜਾਬ 'ਚ ਨਸ਼ੇ ਦੀ ਵਰਤੋਂ, ਰੇਤਾ ਬਜਰੀ ਦੇ ਸਾਰੇ ਬਿਜ਼ਨਸ, ਕਾਲੇ ਧੰਦੇ ਕਰਨੇ ਖੁਦ ਹੀ ਸ਼ੁਰੂ ਕਰਤੇ। ਤੁਹਾਨੂੰ 92 ਨਾਲ ਸਬਰ ਨਹੀਂ ਆਇਆ, ਹੁਣ ਤੁਹਾਨੂੰ 13 MP ਦੇ ਦਈਏ। ਇਹ ਬੜੀ ਤੁਸੀਂ ਚਾਲ ਚੱਲੀ ਹੈ। ਇਹ 13 13 ਤੁਸੀਂ ਫਿਰ ਵੀ ਨਹੀਂ ਤੋਲਣ ਲੱਗੇ ਜੇ ਤੁਹਾਡੇ 13 ਦੇ ਦੇ ਤੇ। ਹੁਣ 13 ਦੇ ਵਿੱਚੋਂ 3 ਵੀ ਜੇ ਤੁਸੀਂ ਕੱਢ ਗਏ ਨਾ, ਤੇ ਮੈਂ ਬੜੀ ਮਹਾਨ ਪਾਰਟੀ ਤੁਹਾਨੂੰ ਸਮਝਾਂਗਾ। ਔਰ ਅੱਵਲ ਜੇ ਪੰਜਾਬੀ ਸਾਰੇ ਸਿੱਖ, ਸਾਰੇ ਹਿੰਦੂ ਵੀਰ, ਸਾਰੇ ਹਿੰਦੂ ਵੀਰ, ਮੈਂ ਕਹਿੰਦਾ ਬੀਜੇਪੀ ਨੂੰ ਪਾਓ ਠੋਕ ਕੇ ਵੋਟ, ਜੇ ਅਕਾਲੀਆਂ ਨੂੰ ਨਹੀਂ ਪਾਣੀ, ਕਾਂਗਰਸ ਨੂੰ ਨਹੀਂ ਪਾਣੀ ਆਪਣੇ ਹਿਸਾਬ ਨਾਲ। ਤੇ ਇਹ ਤੁਹਾਡੀ ਕਿਹੜੀ ਕਿੱਥੋਂ ਦੀ ਪਾਰਟੀ ਹੈ? ਕੱਲ੍ਹ ਜੰਮੀ ਇੱਕ ਪਾਰਟੀ ਹੈ, ਤੁਹਾਨੂੰ ਬਰਬਾਦੀ ਬਰਬਾਦੀ ਔਰ ਲਿਜਾਣ ਡਈ ਹੈ, ਹੈ ਨਾ। ਪੂਰਾ ਪੰਜਾਬ ਦਾ ਪੈਸਾ ਕੇਜਰੀਵਾਲ ਖਾਈ ਜਾਂਦਾ। ਇਲੈਕਸ਼ਨ ਉੱਥੇ ਲੜਿਆ ਜਾ ਰਿਹਾ, ਰੈਲੀਆਂ ਹੋ ਰਹੀਆਂ ਨੇ ਹਰਿਆਣੇ 'ਚ, ਪੈਸਾ ਜਾ ਰਿਹਾ ਇਹਨਾਂ ਦਾ। ਜਿੰਨੀ ਕੰਜਰ ਟੋਲਾ, ਕਮਲਾ ਟੋਲਾ ਸਾਰਾ 92 ਦੇ 92 ਉੱਥੇ ਰੈਲੀਆਂ 'ਚ ਜਾ ਰਹੇ ਨੇ। ਕੀ ਗੱਲ ਇਹ ਪੰਜਾਬ ਦੀ ਦੁਰਗਤੀ ਨਹੀਂ? ਪਿੱਛੇ ਪੰਜਾਬ ਦਾ ਪੈਸਾ ਬਰਬਾਦ ਨਹੀਂ ਹੋ ਰਿਹਾ? ਸੋ ਹੁਣ ਕਹਿ ਰਹੇ ਨੇ ਪੰਜਾਬ ਦਾ ਸਾਰੇ ਦੇ ਸਾਰੇ ਜਿਤਾਓ ਸਾਡੇ, ਤੁਹਾਨੂੰ ਸਾਰਿਆਂ ਨੂੰ ਜਿਤਾਈਏ ਔਰ ਪੰਜਾਬ ਨੂੰ ਅਸੀਂ ਬਣਾ ਲਈਏ ਇੱਕ ਬੰਜਰ ਭੂਮੀ। ਸੋ ਐਡੇ ਅਸੀਂ ਪਾਗਲ ਨਹੀਂ। ਇਹ 13 ਦੇ 13 ਅਸੀਂ ਹੱਕ ਸੱਚ ਨੂੰ, ਗੁਰੂ ਨਾਨਕ ਨੂੰ ਮੰਨਣ ਵਾਲੇ ਹਿੰਦੂ ਵੀਰ, ਸਿੱਖ, ਮੁਸਲਮਾਨ ਜਿੰਨੇ ਵੀ ਇੱਥੇ ਆ ਚੁੱਕਾ ਭਾਈਚਾਰਾ, ਬਾਕੀ ਮਸੀਹ ਭਾਈਚਾਰਾ, ਇਹ 13 13 ਹੀ ਤੋਲਣਗੇ, ਗੁਰੂ ਨਾਨਕ ਦੀ ਤੱਕੜੀ ਵੱਲ ਹੀ ਜਾਣਗੇ। ਤੇ ਇਹ ਹੱਕ ਸੱਚ ਦੇ ਤੇ ਸਹੀ ਬੰਦੇ ਨੂੰ ਵੋਟ ਪੈਣੀ ਹੈ। ਤੇ ਜਿਹੜੇ ਤੁਹਾਡੇ 'ਚੋਂ ਵੀ ਸਹੀ ਬੰਦੇ ਹੋਏ, ਉਹਨਾਂ ਨੂੰ ਵੋਟ ਪਾਉਣ ਦਾ ਫਾਇਦਾ ਨਹੀਂ, ਕਿਉਂਕਿ ਉਹ ਬੋਲਦੇ ਨਹੀਂ, ਸੰਸਦ ਵਿੱਚ ਵੀ ਨਹੀਂ ਬੋਲਦੇ। ਉਹ ਤੁਹਾਡੇ ਜਿੱਦਾਂ ਆਪਣੇ ਏਰੀਏ 'ਚ ਜਿੰਨੇ ਗਲਤ ਕੰਮ ਹੁੰਦੇ ਨੇ, ਉਹਨਾਂ ਗਲਤ ਕੰਮਾਂ ਦੀ ਆਵਾਜ਼ ਨਹੀਂ ਉਠਾਉਂਦੇ, ਉਹ ਦਬ ਕੇ ਰਹਿੰਦੇ ਨੇ। ਜਿਵੇਂ ਕਲਾਸ ਦੇ ਵਿੱਚ ਕੋਈ ਪ੍ਰੋਫੈਸਰ ਜਾਂ ਟੀਚਰ ਪੜ੍ਹਾ ਰਿਹਾ ਹੁੰਦਾ ਨਾ, ਤਾਂ ਬੜੇ ਆਰਾਮ ਨਾਲ ਸ਼ਾਂਤ ਹੋ ਕੇ ਬੱਚੇ ਡਰ ਕੇ ਬੈਠੇ ਹੁੰਦੇ ਨੇ। ਇਹ 92 91 92 ਤਾਂ ਤੁਸੀਂ ਆਪ ਹੋ, ਇਹ ਸਾਰੇ ਡਰ ਕੇ ਆਏ ਚੂਹਿਆਂ ਵਾਂਗੂ ਬੈਠੇ ਹੁੰਦੇ ਨੇ। ਸੋ ਇਹਨਾਂ ਨੂੰ ਕੋਈ ਗੱਲ ਹੀ ਨਹੀਂ ਆਉਂਦੀ ਹੈਗੀ ਵੀ ਇਹ ਕਰੀਏ ਕੀ। ਬਾਕੀ ਇਹਨਾਂ ਦੀ ਕੁਆਲੀਫਿਕੇਸ਼ਨ ਹੈ ਨਹੀਂ, ਕੋਈ ਨੱਚਣ ਵਾਲਾ, ਕੋਈ ਟੱਪਣ ਵਾਲਾ, ਕੋਈ ਗਾਉਣ ਵਾਲਾ, ਕੋਈ ਵਜਾਉਣ ਵਾਲਾ। ਸੋ ਇਹੋ ਜਿਹੇ ਬੰਦਿਆਂ ਨੇ ਸਵਾਲ ਵੀ ਕੀ ਕੀ ਪੁੱਛਣੇ ਨੇ? ਕਿੰਨੇ ਇਹਨਾਂ 'ਚੋਂ ਇੰਜੀਨੀਅਰਿੰਗ ਕੀਤੀ ਹੈ, ਕਿੰਨੇ ਇਹਨਾਂ 'ਚੋਂ ਪੋਲੀਟਿਕਸ ਕੀਤੀ ਹੈ, ਹੈਂ ਕਿਹੜਾ ਇਹਨਾਂ 'ਚੋਂ ਕੋਈ ਡਾਕਟਰ, ਮਾਸਟਰ, ਵਕੀਲ ਹੈ? ਕੁਛ ਨਹੀਂ ਹੈਗੇ। ਇਹ ਸਭ ਝੋਲਾ ਛਾਪ ਆਮ ਆਦਮੀ ਪਾਰਟੀ ਇਕੱਠੀ ਹੋਈ ਹੈ। ਸੋ ਇਹਨਾਂ ਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈਗੀ, ਹੈ ਨਾ। ਕੋਈ ਇਹਨਾਂ ਨੂੰ ਇਕੋਨਮੀ ਬਾਰੇ ਨਹੀਂ ਪਤਾ ਹੈਗਾ, ਕੋਈ ਇਹਨਾਂ ਨੂੰ ਕਿੱਦਾਂ ਵਿਕਾਸ ਕਰਨਾ ਉਹਦੇ ਬਾਰੇ ਨਹੀਂ ਪਤਾ, ਇਹਨਾਂ ਨੂੰ ਕਿਸੇ ਚੀਜ਼ ਦੀ ਗੁਣਵੱਤਾ ਦੇ ਬਾਰੇ ਨਹੀਂ ਪਤਾ ਹੈਗਾ। ਬਸ ਇਹਨਾਂ ਨੂੰ ਇਹ ਪਤਾ ਹੈ ਕਿ ਸਾਡਾ ਆਕਾ ਜਿਹੜਾ ਦਿੱਲੀ ਹੈ ਅਤੇ ਸਾਡਾ ਚਾਚਾ ਇੱਥੇ ਬੈਠਾ ਅਤੇ ਬਾਕੀ ਸਾਰੇ ਖੱਚਾਂ ਤੁਰੀਆਂ ਫਿਰਦੇ ਨੇ ਪੰਜਾਬ 'ਚ, ਉਹਨਾਂ ਦੇ ਅਸੀਂ ਰਾਖੇ ਬਣੇ ਹੋਏ ਆ, ਬਸ ਆਹੀ ਆਉਂਦਾ ਇਹਨਾਂ ਨੂੰ ਭੇਡਾਂ ਨੂੰ। ਸੋ ਤਕੜੇ ਹੋ ਕੇ ਚੁਣਿਓ, ਵਧੀਆ ਕੈਂਡੀਡੇਟ ਚੁਣਿਓ। ਤੇ ਮੇਰਾ ਕਹਿਣ ਦਾ ਮਤਲਬ ਹੈ ਭਾਵੇਂ ਕਿ ਕੋਈ ਵੀ ਚੁਣ ਲਿਓ, ਸਹੀ ਕੈਂਡੀਡੇਟ ਚੁਣਿਓ। ਇਹਨਾਂ 'ਚੋਂ ਵੀ ਜੇ ਤੁਹਾਡਾ ਕੋਈ ਹਰਮਨ ਪਿਆਰਾ ਤਾਂ ਮੇਰਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਜਾਤੀ ਦੁਸ਼ਮਣੀ ਨਹੀਂ, ਪਰ ਇਹਨਾਂ ਦੇ ਕੰਮਾਂ ਕਾਰਾਂ ਦੀ ਦੁਸ਼ਮਣੀ ਹੈ, ਉਹਦੇ ਸਵਾਲ ਮੈਂ ਕਰ ਰਿਹਾ। ਕਿਤੇ ਸੋਚਦੇ ਹੋ ਕਿ ਮੈਂ ਆਮ ਆਦਮੀ ਦੇ ਖਿਲਾਫ ਹਾਂ, ਮੈਂ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ, ਇਹਨਾਂ ਦੀਆਂ ਕਰਤੂਤਾਂ, ਇਹਨਾਂ ਦੇ ਕਾਲੀਆਂ ਕਰਤੂਤਾਂ, ਇਹਨਾਂ ਦੇ ਨਿਕੰਮਿਆਂ ਦੇ ਖਿਲਾਫ ਹਾਂ ਕਿ ਇਹ ਕਿਉਂ ਨਹੀਂ ਬੋਲਦੇ ਕਿਤੇ ਹੱਕ ਸੱਚ ਦੀ ਗੱਲ ਤੇ, ਇਹ ਪੰਜਾਬ ਨੂੰ ਬਰਬਾਦ ਕਰਨ ਤੇ ਕਿਉਂ ਤੁਲੇ ਹੋਏ ਨੇ। ਜੇ ਤੁਹਾਨੂੰ ਇਹਨਾਂ 'ਚ ਵੀ ਕੋਈ ਵਧੀਆ ਬੰਦਾ ਲੱਗਦਾ ਤੇ ਬੇਸ਼ੱਕ ਤੁਸੀਂ ਚੁਣ ਲਿਓ, ਪਰ ਹਾਲਾਤ ਬਦਲਣੇ ਨਹੀਂ ਹੈਗੇ। ਹਾਲਾਤ ਬਦਲਣ ਵਾਸਤੇ ਤੁਹਾਨੂੰ ਮਨ ਨੂੰ ਬਦਲਣਾ ਪੈਣਾ ਔਰ ਕੋਈ ਹੋਰ <laughs> ਚਿਹਰੇ ਬਦਲਣੇ ਪੈਣੇ ਆ, ਹੋ ਸਕਦਾ। ਬਾਕੀ ਰਾਜਨੀਤੀ ਤੋਂ ਕਦੀ ਭਰੋਸਾ ਨਾ ਰੱਖਿਓ, ਆਪਣੀ ਕਿਰਤ ਆਪਣੇ ਕੰਮ ਆਉਣੀ ਹੈ, ਆਪਾਂ ਇਹ ਕਰਕੇ ਹੀ ਖਾਣਾ। ਨਾ ਤੁਹਾਨੂੰ MP ਨੇ ਨਾ MLA ਨੇ ਕੁਛ ਨਹੀਂ ਦੇਣਾ, ਨਾ ਸਰਕਾਰਾਂ ਨੇ ਦੇਣਾ। ਇਹਨਾਂ ਦੀ ਆਟਾ ਦਾਲ ਸਕੀਮ ਗਰੀਬਾਂ ਨੂੰ ਸਗੋਂ ਹੋਰ ਗਰੀਬ ਕਰਤਾ। ਚੰਗੀ ਭਲੀ 500 ਦੀ ਦਿਹਾੜੀ ਮਾਰਨ ਵਾਲਾ ਬੰਦਾ ਇੱਧਰ ਲਾਲਚ 'ਚ ਪਾ ਕੇ ਵੋਟਾਂ 'ਚ ਘੇਰਿਆ ਹੋਇਆ। ਜਿੱਦਣ ਇਹ ਗਰੀਬ ਮਜ਼ਦੂਰ ਭਾਈਚਾਰਾ ਸਾਰੇ ਹੀ ਇਹਨਾਂ ਦਾ ਆਟਾ ਦਾਲਾਂ ਸਕੀਮਾਂ ਨੂੰ ਠੋਕਰ ਮਾਰ ਦੇਣਗੇ, ਉਦਣ ਤੋਂ ਨਿਰਦਲੀਏ ਜਿੱਤਿਆ ਕਰਨਗੇ ਔਰ ਇਹੋ ਜਿਹੀ ਸਰਕਾਰ ਬਣਿਆ ਕਰੂਗੀ ਜੇ 5 ਸਾਲ ਜਿਹੜੀ ਟੌਰ ਨਾਲ ਰਵੇ ਔਰ ਸ਼ਾਸਨ ਪ੍ਰਸ਼ਾਸਨ ਵੀ ਵਧੀਆ ਹੋਊਗਾ, ਜਿਹਦੇ ਰਾਜ ਵਿੱਚ ਕੋਈ ਕਤਲ ਤੇ ਮਰਡਰ ਤੇ ਆ ਭੁੱਖਮਰੀ ਨਹੀਂ ਹੋਊਗੀ, ਉਹ ਦਿਨ ਅਜੇ ਦੂਰ ਨੇ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਕੱਲ੍ਹ ਵਾਲੀਆਂ ਵੀਡੀਓ ਤਿੰਨ ਚਾਰ ਜਿੰਨੀਆਂ ਆਉਣੀਆਂ ਨੇ ਕੜਕ ਕੜਕ ਪਹੁੰਚਣ ਤੁਹਾਡੇ ਮੋਬਾਈਲ ਸਭ ਤੋਂ ਪਹਿਲਾਂ। ਸਤਿ ਸ੍ਰੀ ਅਕਾਲ ਸਭ ਨੂੰ।